ਬੀਤੇ ਦਿਨੀਂ ਜਲੰਧਰ ਵਿਖੇ ਇੱਕ ਦੁੱਗਲ ਚਾਂਪ ਦੇ ਉੱਤੇ ਸਿੱਖ ਧਾਰੀ ਬਾਣੇ ਦੇ ਵਿੱਚ ਕੁਝ ਲੋਕਾਂ ਵੱਲੋਂ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਉੱਥੇ ਹਮਲਾ ਕੀਤਾ ਗਿਆ ਸੀ, ਜਿਸ ਦੇ ਰੋਸ ਵਜੋਂ ਹਿੰਦੂ ਸੰਗਠਨਾਂ ਵੱਲੋਂ ਇਹ ਜਿਹੜੀ ਆ ਪ੍ਰਸ਼ਾਸਨ ਨੂੰ ਇੱਕ ਅਪੀਲ ਲਗਾਈ ਗਈ ਸੀ ਕਿ ਅੱਜ ਉੱਥੇ ਜਾ ਕੇ ਉਹ ਪ੍ਰੋਟੈਸਟ ਕਰਨਗੇ। ਤੇ ਸ਼ਿਵ ਸੈਨਾ ਹਿੰਦੁਸਤਾਨ ਪਟਿਆਲੇ ਤੋਂ ਰਾਸ਼ਟਰੀ ਅਧਿਅਕਸ਼ ਜਿਹੜੇ ਨੇ ਕਿ ਉਹਨਾਂ ਨੂੰ ਅੱਜ ਫਗਵਾੜਾ ਵਿਖੇ ਰੋਕ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਤੇ ਕਾਰਵਾਈ ਹੋਵੇਗੀ ਔਰ FIR ਦਰਜ ਹੋ ਗਈ ਹੈ ਤੇ ਗ੍ਰਿਫਤਾਰੀਆਂ ਵੀ ਜਲਦ ਹੋਣਗੇ। ਸਾਡੇ ਨਾਲ ਰਾਸ਼ਟਰੀ ਪ੍ਰਧਾਨ ਨੇ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, Dainik Savera ਟੀਵੀ ਤੇ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ। ਮੇਰੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਮਹਾਮੰਤਰੀ ਸ੍ਰੀ ਕ੍ਰਿਸ਼ਨ ਸ਼ਰਮਾ ਜੀ, ਹਿੰਦ ਕ੍ਰਾਂਤੀ ਦਲ ਦੇ ਰਾਸ਼ਟਰੀ ਪ੍ਰਧਾਨ ਮਨੋਜ ਨੰਨਾ ਜੀ, ਸਾਡੇ ਸੂਬਾ ਇਕਾਈ ਦੇ ਪ੍ਰਧਾਨ ਸੰਜੀਵ ਦੇਮ ਜੀ, ਪੰਜਾਬ ਯੂਥ ਦੇ ਪ੍ਰਭਾਰੀ ਸ੍ਰੀ ਮਨੀਸ਼ ਸ਼ੇਰਾ ਜੀ ਤੇ ਦੂਸਰੇ ਸਾਥੀ ਸਾਡੇ ਨਾਲ ਮੌਜੂਦ ਨੇ। ਅਸੀਂ ਪਟਿਆਲੇ ਤੋਂ ਇਹ ਜਿਹੜੀ ਘਟਨਾ ਵਾਪਰੀ ਹੈ, ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੀ ਅਸੀਂ ਕੜੀ ਨਿੰਦਾ ਕਰਦੇ ਹਾਂ।
ਜੀ।
ਦੁੱਗਲ ਚਾਪ ਵਾਲੇ ਦੀ ਦੁਕਾਨ ਦੇ ਉੱਤੇ ਜਿਹੜੇ ਨਿਹੰਗ ਬਾਣੇ ਦੇ ਨਿਹੰਗ ਸੀਗੇ, ਇਹਨਾਂ ਨੇ ਆਪਣੇ ਧਾਰਮਿਕ ਹਥਿਆਰਾਂ ਦਾ ਦੁਰਉਪਯੋਗ ਕੀਤਾ ਔਰ ਉਹਨਾਂ ਦੇ ਦੁਕਾਨ ਦੇ ਉੱਤੇ ਸਰੇਆਮ ਗੁੰਡਾਗਰਦੀ ਕੀਤੀ, ਜਿਸ 'ਚ ਪੂਰੇ ਹਿੰਦੂ ਸਮਾਜ 'ਚ ਬੜਾ ਰੋਸ ਸੀ। ਹਿੰਦੂ ਸਮਾਜ 'ਚ ਨਹੀਂ, ਪੂਰੇ ਸਮਾਜ 'ਚ ਰੋਸ ਸੀਗਾ ਤੇ ਅਸੀਂ ਉਸ ਰੋਸ ਨੂੰ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਸੀਗੇ।
ਜੀ।
ਤਾਂ ਅਸੀਂ ਜਦੋਂ ਪਟਿਆਲੇ ਤੋਂ ਤੁਰੇ ਤੇ ਪ੍ਰਸ਼ਾਸਨ ਸਾਨੂੰ ਲਗਾਤਾਰ ਸਮਝਾ ਰਿਹਾ ਸੀਗਾ ਵੀ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ, ਸਖਤ ਕਾਨੂੰਨੀ ਕਾਰਵਾਈ ਕਰ ਰਹੇ ਹਾਂ, ਦੋਸ਼ੀਆਂ ਨੂੰ ਪਕੜ ਰਹੇ ਹਾਂ। ਕਿ ਅਸੀਂ ਜਿਵੇਂ ਫਗਵਾੜੇ ਪਹੁੰਚੇ ਤਾਂ ਮਾਨਯੋਗ DCP ਸਾਹਿਬ ਜਿਹੜੇ ਨਰੇਸ਼ ਡੋਗਰਾ ਜੀ ਹੈ, ਆਪਣੇ ਉੱਚ ਪੁਲਿਸ ਅਧਿਕਾਰੀਆਂ ਦੇ ਹਦਾਇਤ ਅਨੁਸਾਰ ਸਾਨੂੰ ਫਗਵਾੜਾ ਰੈਸਟ ਹਾਊਸ 'ਚ ਮਿਲੇ ਔਰ ਸਾਰੀ ਸਥਿਤੀ ਤੋਂ ਜਾਣੂ ਕਰਾਇਆ। ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਦੁੱਗਲ ਚਾਪ ਵਾਲੇ ਤੇ ਹਮਲਾ ਕਰਨ ਦੇ ਜਿਹੜੇ ਤਥਾਕਥਿਤ ਦੋਸ਼ੀ ਨੇ ਨਿਹੰਗ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਧਾਰਾਵਾਂ 'ਚ ਕੇਸ ਦਰਜ ਕਰ ਲਿਆ ਗਿਆ ਔਰ ਉਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਬਾਕੀ ਦੋਸ਼ੀਆਂ ਨੂੰ ਵੀ ਉਹਨਾਂ ਨੇ ਵਿਸ਼ਵਾਸ ਦਿਲਾਇਆ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਉਹਨਾਂ ਦੀ ਸਾਰੀ ਗੱਲਬਾਤ ਸਮਝਣ ਤੋਂ ਬਾਅਦ ਸਾਰੇ ਹਿੰਦੂ ਸੰਗਠਨਾਂ ਨੇ ਮਹਿਸੂਸ ਕੀਤਾ ਕਿ ਪੁਲਿਸ ਨੂੰ ਇਸ ਮੁਕਾਮ ਦੇ ਉੱਤੇ ਸਹਿਯੋਗ ਕਰਨਾ ਚਾਹੀਦਾ ਹੈ। ਜਿਹੜਾ ਸਹਿਯੋਗ ਪੁਲਿਸ ਨੇ ਮੰਗਿਆ ਕਿ ਸਾਨੂੰ ਸਾਡੇ ਕੰਮ ਨੂੰ ਕਰਨ ਦੇ ਲਈ ਥੋੜਾ ਸਮਾਂ ਦਿੱਤਾ ਜਾਏ, ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਔਰ ਅਪੀਲ ਕੀਤੀ ਹੈ ਵੀ ਇਹ ਜਿਹੜੇ ਤਥਾਕਥਿਤ ਦੋਸ਼ੀ ਹੈ, ਜਿਨ੍ਹਾਂ ਨੇ ਆਪਣੇ ਧਾਰਮਿਕ ਬਾਣੇ ਦਾ, ਧਾਰਮਿਕ ਸ਼ਸਤਰਾਂ ਦਾ ਦੁਰਉਪਯੋਗ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਬਾਕੀ ਦੋਸ਼ੀ ਰਹਿ ਗਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਜਿਹਦਾ ਸਾਨੂੰ ਨਰੇਸ਼ ਡੋਗਰਾ ਜੀ ਨੇ ਪੂਰਾ ਵਿਸ਼ਵਾਸ ਦਿਲਾਇਆ ਕਿ ਅਸੀਂ ਉਹਨਾਂ ਤੇ ਵਿਸ਼ਵਾਸ ਕਰਦੇ ਹੋਏ, ਪੰਜਾਬ ਪੁਲਿਸ ਦੀ ਕਾਰਵਾਈ ਤੇ ਵਿਸ਼ਵਾਸ ਕਰਦੇ ਹੋਏ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਦੁਬਾਰਾ ਨਹੀਂ ਹੋਏਗੀ, ਜਿਹਦੇ ਨਾਲ ਪੂਰੇ ਹਿੰਦੂ ਸਮਾਜ 'ਚ ਜਿਹੜਾ ਇੱਕ ਵਾਤਾਵਰਨ ਬਣਿਆ ਸੀਗਾ ਅਵਿਸ਼ਵਾਸ ਦਾ, ਉਹ ਵਾਤਾਵਰਨ ਅੱਗੇ ਨਾ ਬਣੇ, ਜਿਹਦੇ ਉੱਤੇ ਪੁਲਿਸ ਕਾਰਵਾਈ ਕਰੇਗੀ। ਤਾਂ ਇਸ ਕਰਕੇ ਸਾਰੇ ਹਿੰਦੂ ਸੰਗਠਨਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਔਰ ਅਸੀਂ ਜਿਹੜਾ ਹੈ ਇਸ ਵਿਸ਼ਵਾਸ ਨਾਲ ਵਾਪਸ ਜਾ ਰਹੇ ਹਾਂ ਕਿ ਇਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਏਗੀ। ਔਰ ਚਾਂਪ ਵਾਲਿਆਂ ਨੇ ਵੀ ਸਾਨੂੰ ਫੋਨ ਤੇ ਦੱਸਿਆ ਵੀ ਸਾਰੀ ਕਾਰਵਾਈ ਉਹਨਾਂ ਦੇ ਮੁਤਾਬਕ ਹੋ ਰਹੀ ਹੈ। ਉਹਨਾਂ ਨੇ ਫੋਨ ਕਰਕੇ ਦੱਸਿਆ, ਉਹਨਾਂ ਨੇ ਵੀ ਅਪੀਲ ਕੀਤਾ ਕਿ ਫਿਲਹਾਲ ਦੀ ਘੜੀ ਤੁਸੀਂ ਜਲੰਧਰ ਨਾ ਆਓ, ਜੇ ਜ਼ਰੂਰਤ ਪਏਗੀ, ਸਾਨੂੰ ਲੱਗੇਗਾ ਇਨਸਾਫ ਨਹੀਂ ਹੋ ਰਿਹਾ, ਤੇ ਅਸੀਂ ਦੁਬਾਰਾ ਤੁਹਾਨੂੰ ਬੇਨਤੀ ਕਰਾਂਗੇ। ਤੇ ਅਸੀਂ ਸਾਰਾ ਕੁਝ ਮਿਲਾ ਕੇ ਪ੍ਰਸ਼ਾਸਨ ਨੂੰ ਸਹਿਯੋਗ ਕਰਦੇ ਹੋਏ ਵਾਪਸ ਜਾ ਰਹੇ ਹਾਂ।
ਤੇ ਇਹ ਜਿਹੜੀ ਕਾਰਵਾਈ ਦਾ ਆਸ਼ਵਾਸਨ ਤੁਹਾਨੂੰ ਦਿੱਤਾ ਗਿਆ ਹੈ, ਕੋਈ ਟਾਈਮ ਬਾਉਂਡ ਵੀ ਕੀਤੀ ਹੈ ਤੁਸੀਂ ਗੱਲ ਬਈ ਇੰਨੇ ਦਿਨ ਲਈ ਅਸੀਂ ਵੇਟ ਕਰਾਂਗੇ?
ਨਹੀਂ, ਇੰਤਜ਼ਾਰ ਇੰਨਾ ਨਹੀਂ ਹੈ, ਕਿਉਂਕਿ ਜਿਹੜੇ ਦੁੱਗਲ ਚਾਪ ਪਰਿਵਾਰ ਹੈ, ਉਹਨੇ ਕਿਹਾ ਕਿ ਪੁਲਿਸ ਸਖਤ ਕਾਰਵਾਈ ਕਰ ਰਹੀ ਹੈ ਔਰ ਗ੍ਰਿਫਤਾਰੀਆਂ ਹੋ ਗਈਆਂ। ਔਰ ਮਾਨਯੋਗ ਨਰੇਸ਼ ਡੋਗਰਾ ਜੀ ਜਿਹੜੇ ਸਾਡੇ ਵਿਚਕਾਰ ਬੈਠੇ ਨੇ, ਜਿਹੜੇ DGP ਸਾਹਿਬ ਨੂੰ ਔਰ ਪੁਲਿਸ ਕਮਿਸ਼ਨਰ ਜਲੰਧਰ ਨੂੰ ਰਿਪਰੈਜ਼ੈਂਟ ਕਰ ਰਹੇ, ਉਹਨਾਂ ਨੇ ਕਿਹਾ ਵੀ ਉਹਨਾਂ ਦੇ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਏਗੀ, ਉਹ ਲੰਬਾ ਸਮਾਂ ਨਹੀਂ ਲੱਗੇਗਾ।
ਔਰ ਇਹ ਸਨ ਸ਼ਿਵ ਸੈਨਾ ਆਗੂ, ਜਿਨ੍ਹਾਂ ਨੇ ਦੱਸਿਆ ਕਿ ਪੁਲਿਸ ਨੇ ਜਿਹੜੀ ਕਾਰਵਾਈ ਦਾ ਆਸ਼ਵਾਸਨ ਦਿੱਤਾ ਹੈ ਔਰ FIR ਹੋ ਗਈ ਹੈ ਔਰ ਇਸ ਨੂੰ ਲੈ ਕੇ ਉਹ ਅੱਜ ਜਿਹੜਾ ਜਲੰਧਰ ਦਾ ਦੌਰਾ ਆ ਉਹ ਰੱਦ ਕਰਦੇ ਨੇ ਤੇ ਅਗਰ ਕਾਰਵਾਈ ਉਹਨਾਂ ਮੁਤਾਬਕ ਜਾਂ ਦੁੱਗਲ ਪਰਿਵਾਰ ਦੇ ਮੁਤਾਬਕ ਨਹੀਂ ਹੁੰਦੀ ਤੇ ਅਗਲੀ ਕਾਰਵਾਈ ਨੂੰ ਫੇਰ ਉਲੀਕਿਆ ਜਾਏਗਾ। ਦੁੱਗਲ ਚਾਂਪ ਤੇ ਜਿਹੜੇ ਹਮਲਾ ਹੋਇਆ ਸੀ ਕੁਝ ਸਿੱਖ ਬਾਣਾਧਾਰੀ ਨੌਜਵਾਨਾਂ ਵੱਲੋਂ, ਜਿਹੜੀ ਕਾਨੂੰਨ ਆਪਣੇ ਹੱਥ 'ਚ ਲਿਆ ਗਿਆ ਸੀ ਔਰ ਉਸ ਮਾਮਲੇ ਨੂੰ ਡੀਲ ਕਰ ਰਹੇ ਨੇ DCP Naresh Dogra ਔਰ ਉਹ ਸਾਡੇ ਨਾਲ ਮੌਜੂਦ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, Dainik Savera ਟੀਵੀ ਤੇ ਸਵਾਗਤ ਹੈ ਜੀ।
ਨਮਸਕਾਰ ਜੀ।
ਤੇ ਸਰ, ਜਿਹੜੀ ਇਹ ਘਟਨਾ ਹੋਈ ਹੈ, ਇਹਦੇ ਤੇ ਪੁਲਿਸ ਦਾ ਕੀ ਐਕਸ਼ਨ ਰਿਹਾ ਜੀ?
ਅਸੀਂ ਜਿਹੜੇ ਇਹਨਾਂ ਦੇ ਵਿੱਚ ਦੁੱਗਲ ਚਾਵਲਾ ਦੇ ਅਟੈਕ ਹੋਇਆ ਸੀ ਰਾਤ ਨੂੰ ਕੋਈ 9, 9:15 ਦੇ ਵਿੱਚ ਵਿੱਚ, ਉਹਦੇ ਵਿੱਚ ਜਿਹੜੀ ਵੀ ਅਸੀਂ ਵੀਡੀਓ ਤੋਂ ਸਾਨੂੰ ਪਤਾ ਲੱਗਾ ਕਿਹੜੇ ਕਿਹੜੇ ਹੈਗੇ ਜਥੇਬੰਦੀਆਂ ਦੇ, ਅਸੀਂ ਉਹਨਾਂ ਵਿੱਚੋਂ ਜਿਹੜੇ ਦੋ ਬੰਦੇ ਅਰੈਸਟ ਕਰ ਲਏ ਆ।
ਜੀ।
ਬਾਕੀ ਸਾਡੀਆਂ ਟੀਮਾਂ ਜਿਹੜੇ ਹੈਗੇ ਅਲੱਗ-ਅਲੱਗ ਗਏ ਆ, ਦਿਸ਼ਾ 'ਚ ਗਏ ਹੋਏ ਆ, ਉਹ ਵੀ ਅਸੀਂ ਸਾਰੇ ਫੜ ਲਵਾਂਗੇ, ਸ਼ਾਮ ਤੱਕ ਜਾਂ ਕੱਲ੍ਹ ਤੱਕ ਫੜ ਲਵਾਂਗੇ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਕੋਈ ਇੱਦਾਂ ਦੀ ਗੱਲ ਨਹੀਂ, ਬਿਲਕੁਲ ਪੀਸਫੁਲੀ ਅਸੀਂ ਕਰ ਰਹੇ ਸਾਰਾ ਕੰਮ। ਔਰ ਮੈਂ ਪ੍ਰਧਾਨ ਜੀ ਨੂੰ ਆਇਆ ਸੀ ਇੱਥੇ ਮਿਲਣ, ਮਿਲ ਕੇ ਇਹ ਇੱਥੋਂ ਵਾਪਸ ਚੱਲਿਆ। ਕੋਈ ਵੀ ਇੱਦਾਂ ਦੀ ਜਿਹੜੀ ਆਪਾਂ ਮਨ ਦੇ ਵਿੱਚ ਦੁੱਗਲ ਫੈਮਿਲੀ ਜਿਹੜੀ ਸਾਡੇ ਨਾਲ ਚੱਲਦੀ ਪਈ ਆ, ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ। ਜਿੱਥੇ ਕੋਈ ਉਹਨਾਂ ਨੂੰ ਵੀ ਇਨਫੋਰਮੇਸ਼ਨ ਜਾਂ ਸਾਡੇ ਕੋਲ ਬੰਦੇ, ਅਸੀਂ ਰਲ ਮਿਲ ਕੇ ਕਰ ਰਹੇ ਹਾਂ। ਅਸੀਂ ਕਿਸੇ ਨੂੰ ਵੀ, ਕੋਈ ਵੀ ਹੋਵੇ, ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਕੋਈ ਵੀ ਹੋਵੇ।
ਤੇ ਸਰ, ਇਸ ਮਾਮਲੇ ਵਿੱਚ FIR ਦਰਜ ਕਰ ਲਈ ਗਈ ਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਲੱਗੀਆਂ?
307, 25 54 59, 151 ਲਾਈ ਆ ਜੀ।
ਜੀ। ਜੀ।
351 ਲਾਈ ਆ, ਹੋਰ ਧਾਰਾ ਵੀ ਜਿਹੜੀਆਂ ਜਿਹੜੀਆਂ ਲੱਗਦੀਆਂ ਸੀ ਪ੍ਰੋਪਰ ਲਾਈਆਂ, ਜਿਹੜੀ ਉਹਨਾਂ ਦੀ ਤਸੱਲੀ ਹੋ ਗਈ ਆ।
ਜੀ।
ਕਿਉਂਕਿ ਅਸੀਂ ਚਾਹੁੰਦੇ ਹਾਂ ਜੋ ਜੋ ਉਹਨਾਂ ਨੇ ਕੀਤਾ, ਉਹਨਾਂ ਦੇ ਕਿਰਪਾਨਾਂ ਮਾਰੀਆਂ ਜਾਂ ਕੁਛ ਮਾਰੀਆਂ ਨਿਹੱਥੇ ਬੰਦਿਆਂ ਦੇ।
ਜੀ।
ਠੀਕ ਹੈ ਜੀ, ਅਸੀਂ 451 ਲਾਈ ਹੈਗੀ ਆ, 307 ਲਾਈ ਆ, 25 54 ਨਾਲ ਲਾਈ ਆ, ਅਸਲਾ ਉਸਲਾ ਨਾਲ ਸੀਗਾ ਉਹਨਾਂ ਕੋਲ, ਸਾਰੀਆਂ ਧਾਰਾਂ ਲਾਈਆਂ ਸੀ।
ਜੀ।
ਅਸੀਂ ਬਿਲਕੁਲ ਸਹੀ ਕਰਾਂਗੇ ਜੋ ਕਰਾਂਗੇ, ਤੇ ਸਾਡੀਆਂ ਅਲੱਗ-ਅਲੱਗ ਪਾਰਟੀਆਂ ਗਈਆਂ, ਅਸੀਂ ਰੇਡ ਕਰਕੇ ਉਹਨਾਂ ਨੂੰ ਫੜਾਂਗੇ।
ਤੇ ਸਰ, ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਦੇ ਵਿੱਚ ਤੁਹਾਡੇ ਕੋਲ ਮੰਨ ਲਓ ਇਹ ਆਇਡੈਂਟੀਫਾਈ ਹੋਇਆ ਵੀ ਇਹ ਜਿਹੜੇ ਲੋਕ ਸਿੱਖ ਧਾਰੀ ਬਾਣੇ 'ਚ ਨੇ, ਇਹ ਵਾਕਈ ਕਿਸੇ ਨਿਹੰਗ ਸਿੰਘ ਜਥੇਬੰਦੀ ਨਾਲ ਨੇ ਜਾਂ ਵੈਸੇ ਬਾਣਾ ਧਾਰ ਕੇ ਉਹਦਾ ਦੁਰਉਪਯੋਗ ਕਰ ਰਹੇ ਨੇ?
ਇਹ ਜਿਹੜੀ ਤਫਤੀਸ਼ ਆਊਗੀ, ਉਹ 'ਚ ਦੇਖਿਆ ਜਾਊਗਾ, ਸਾਨੂੰ ਪਤਾ ਲੱਗ ਜਾਊਗਾ ਕਿ ਕਿਸੇ ਨਾਲ ਸਿੱਖ ਜਥੇਬੰਦੀ ਨਾਲ ਅਟੈਚ ਹੈ ਕਿ ਉੱਦਾਂ ਹੀ ਹੈ। ਪਰ ਲੱਗਦਾ ਨਹੀਂ ਕਿਸੇ ਸਿੱਖ ਜਥੇਬੰਦੀ ਦਾ ਉਹ ਕਰਨੇ, ਉਹਨਾਂ ਨੇ ਇੱਦਾਂ ਦਾ ਕੰਮ ਨਹੀਂ ਕਰਨਾ ਸੀ ਜੋ ਕਿ ਇਹਨਾਂ ਨੇ ਕੀਤਾ ਹੈ।
ਜੀ। ਬਿਲਕੁਲ।
ਮਾੜੀ ਗੱਲ ਆ, ਮਾੜਾ ਕੰਮ ਕੀਤਾ, ਨਿਹੱਥਾਂ ਦੇ ਉੱਤੇ ਅਟੈਕ ਕੀਤਾ ਇਹਨਾਂ ਨੇ।
ਜੀ ਜੀ ਜੀ।
ਠੀਕ ਹੈ ਜੀ, ਤੇ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਪੇਸ਼ ਹੋਣਾ ਆ ਕੇ ਆਪ, ਠੀਕ ਹੈ। ਲੱਗਦਾ ਨਹੀਂ ਕਿਸੇ ਜਥੇਬੰਦੀ ਦੇ ਨਾਲ ਇਹ ਅਟੈਚ ਆ। ਠੀਕ ਹੈ, ਜੇ ਕਿਸੇ ਜਥੇਬੰਦੀ ਨਾਲ ਅਟੈਚ ਹੁੰਦੇ ਤਾਂ ਸਾਡੇ ਨਾਲ ਉਹਨਾਂ ਨੇ ਤਾਲਮੇਲ ਜ਼ਰੂਰ ਕਰਨਾ ਸੀ, ਤੇ ਮੈਨੂੰ ਲੱਗਦਾ ਨਹੀਂ ਹੈਗੇ।
ਤੇ ਤੁਹਾਡੇ ਵੱਲੋਂ ਜਿਹੜੀਆਂ ਸਿਰਮੌਰ ਨਿਹੰਗ ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਕਿਸੇ ਜਿਹੜੇ ਮੁਖੀ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਵੀ ਮੰਨ ਲਓ ਇਹ ਲੋਕ ਬਾਣਾ ਧਾਰ ਕੇ ਜਿਹੜਾ ਬਾਣੇ ਦਾ ਦੁਰਉਪਯੋਗ ਕਰ ਰਹੇ ਨੇ, ਕੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਜਾਂ ਇਹਨਾਂ ਦੇ ਕੋਲ ਕੁਝ ਕੋਈ ਮੰਨ ਲਓ ਪ੍ਰਮਾਣ ਪੱਤਰ ਹੁੰਦਾ ਹੈ ਜਥੇਬੰਦੀ ਦਾ, ਜਾਂ ਇਹ ਵੈਸੇ ਜਿਹੜਾ ਮਰਜ਼ੀ ਬਾਣਾ ਧਾਰ ਲਵੇ?
ਨਹੀਂ, ਚਲੋ ਇਹ ਡੇਰਿਆਂ ਨਾਲ ਲਿੰਕਡ ਹੁੰਦੇ ਆ, ਡੇਰੇ ਆ, ਜਿੱਦਾਂ ਸਾਡੇ ਹਰੀਆਂ ਬੇਲਾਂ ਮਹਾਰਾਜ ਜੀ ਦਾ ਡੇਰਾ ਆ ਉਹਨਾਂ ਦਾ।
ਬਿਲਕੁਲ, ਉਹ ਤਾਂ ਲੇਕਿਨ ਜੇ ਹਰੀਆਂ ਬੇਲਾਂ ਵਾਲਿਆਂ ਨਾਲ ਹੋਣਗੇ, ਲੇਕਿਨ ਜੇ ਮੰਨ ਲਓ ਕੋਈ ਆਇਡੈਂਟੀਫਿਕੇਸ਼ਨ ਤਾਂ ਦਿੱਤੀ ਜਾਂਦੀ ਹੋਊਗੀ ਬਈ ਇਹ ਉਹਨਾਂ ਦੀ ਜਥੇਬੰਦੀ ਦੇ ਮੈਂਬਰ ਹੈ ਜਾਂ ਨਹੀਂ ਹੈ, ਜਾਂ ਉਹਨਾਂ ਦਾ ਨਾਮ ਦਾ ਦੁਰਉਪਯੋਗ ਹੋ ਰਿਹਾ।
ਹਾਂਜੀ, ਉਹ ਸਾਡੇ ਢਿੱਲੋਂ ਸਾਹਿਬ ਇਨਵੈਸਟੀਗੇਸ਼ਨ ਕਰ ਰਹੇ ਆ।
ਜੀ।
ਉਹ ਅਲੱਗ ਟੀਮ ਲੱਗੀ ਆ, ਅਸੀਂ ਅਲੱਗ ਟੀਮ ਤੇ ਲੱਗੇ ਆ। ਉਹ ਇਨਵੈਸਟੀਗੇਸ਼ਨ ਕਰਦੇ ਆ, ਸ਼ਾਮ ਨੂੰ ਅਸੀਂ ਜੋ ਵੀ ਆ ਦੱਸ ਦੇਵਾਂਗੇ ਤੁਹਾਨੂੰ, ਸਾਰਾ ਦੱਸ ਦੇਵਾਂਗੇ।
ਜੀ ਜੀ।
Thank you.
ਇਹ ਸਨ ਨਰੇਸ਼ ਡੋਗਰਾ ਜੀ, ਔਰ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਪੁਲਿਸ ਪ੍ਰਸ਼ਾਸਨ ਪੂਰੀ ਮੁਸਤੈਦੀ ਦੇ ਨਾਲ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਇਨਵੈਸਟੀਗੇਸ਼ਨ ਵੀ ਕਰ ਰਿਹਾ ਹੈ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਧਾਰਾਵਾਂ ਲੱਗ ਕੇ ਸਜ਼ਾ ਮਿਲਣੀ ਚਾਹੀਦੀ ਸੀ ਔਰ ਉਹ ਧਾਰਾਵਾਂ ਵੀ ਲੱਗ ਗਈਆਂ ਤੇ ਦੋ ਬੰਦੇ ਗ੍ਰਿਫਤਾਰ ਹੋ ਗਏ ਨੇ, ਬਾਕੀ ਬੰਦੇ ਜਲਦ ਹੀ ਗ੍ਰਿਫਤਾਰ ਕੀਤੇ ਜਾਣਗੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।